ਪੰਥਕ ਸਿਆਸਤ ਦੇ ਵਿੱਚ ਵੱਡਾ ਧਮਾਕਾ ਹੋਣ ਵਾਲਾ ਹੈ। ਬੀਤੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਚਰਚਾਵਾਂ ਨੇ ਕਿ ਅਕਾਲੀ ਦਲ ਬਾਦਲ ਧੜਾ ਤੇ ਅੰਮ੍ਰਿਤਪਾਲ ਧੜਾ ਸਮਝੌਤਾ ਕਰ ਸਕਦਾ ਹੈ, ਪਰ ਇਸ ਨੂੰ ਲੈ ਕੇ ਅੰਮ੍ਰਿਤਪਾਲ ਦੇ ਪਿਤਾ ਨੇ ਸਪਸ਼ਟ ਕਰ ਦਿੱਤਾ ਹੈ। ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੇ ਪਿਤਾ Tarsem Singh ਨੇ ਪੰਥਕ ਧਿਰਾਂ ਨੂੰ ਇਕਜੁੱਟ ਹੋਣ ਦਾ ਸੱਦਾ ਦਿੱਤਾ। ਉਹਨਾਂ ਨੇ ਸਪਸ਼ਟ ਕੀਤਾ ਹੈ ਕਿ ਅਜਿਹੀ ਏਕਤਾ ਦੇ ਵਿੱਚ ਉਹਨਾਂ ਲੋਕਾਂ ਜਾਂ ਪਾਰਟੀਆਂ ਲਈ ਕੋਈ ਥਾਂ ਨਹੀਂ ਹੈ ਜੋ ਬੇਅਦਬੀ ਦੀਆਂ ਘਟਨਾਵਾਂ ਦੇ ਵਿੱਚ ਸ਼ਾਮਿਲ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਬਾਦਲ ਨਾਲ ਗੱਠਜੋੜ ਦੀਆਂ ਅਫਵਾਹਾਂ ਨੂੰ ਖਾਰਜ ਕਰਦੇ ਉਹਨਾਂ ਕਿਹਾ ਕਿ ਹਲੇ ਤੱਕ ਅਜਿਹੀ ਕੋਈ ਮੁਲਾਕਾਤ ਜਾਂ ਗੱਲਬਾਤ ਨਹੀਂ ਹੋਈ, ਪਰ ਉਹ ਪੰਥ ਹਿਤੈਸ਼ੀ ਪਾਰਟੀਆਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰਨਗੇ ਤਾਂ ਜੋ ਸਿੱਖ ਕੌਮ ਦੀਆਂ ਆਵਾਜ਼ਾਂ ਨੂੰ ਮਜ਼ਬੂਤ ਕੀਤਾ ਜਾ ਸਕੇ। Tarsem Singh ਨੇ ਪੰਜਾਬ ਦੀ ਆਮ ਆਦਮੀ ਪਾਰਟੀ ਤੇ ਵੀ ਤਿੱਖਾ ਹਮਲਾ ਬੋਲਿਆ। ਕੀ ਕੁਝ ਕਿਹਾ ਉਹਨਾਂ ਨੇ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਬਠਿੰਡੇ ਦੇ ਵਿੱਚ ਇਹੋ ਹੀ ਮਕਸਦ ਤੇ ਇਹੋ ਹੀ ਆਉਣ ਦਾ ਕਿ ਅਸੀਂ ਸਾਰੇ ਹੀ ਪੰਜਾਬ 'ਚ ਜਿਹੜਾ ਸਾਡੀ ਅਕਾਲੀ ਦਲ ਵਾਰਸ ਪੰਜਾਬ ਆ, ਉਹਨੂੰ ਅਸੀਂ ਵੱਡਾ ਕਰ ਰਹੇ ਹਾਂ, ਉਹਨੂੰ ਪਿੰਡ ਪਿੰਡ ਤੱਕ ਲੋਕਾਂ ਤੱਕ ਲਿਜਾ ਰਹੇ ਹਾਂ, ਚੰਗੇ ਚੰਗੇ ਲੋਕਾਂ ਨੂੰ ਲੱਭ ਕੇ ਅਸੀਂ ਉਹਦੇ 'ਚ ਸ਼ਾਮਲ ਕਰ ਰਹੇ ਹਾਂ। ਤੇ ਉਹਦੇ ਵਾਸਤੇ ਅੱਜ ਖਾਰਾ ਸਾਹਿਬ ਨੇ ਇਹਨਾਂ ਨਾਲ ਸਾਰਿਆਂ ਸੰਪਰਕ ਕਰਕੇ ਇਹਨਾਂ ਨੇ ਸਾਨੂੰ ਅੱਜ ਟਾਈਮ ਦਿੱਤਾ ਸੀ ਕਿ ਇਹਨਾਂ ਨੇ ਸ਼ਾਮਲ ਹੋਣਾ। ਉਹਦੇ ਵਾਸਤੇ ਅਸੀਂ ਇੱਕ ਮਾਨਸਾ ਜਿਹੜਾ ਸਾਡੀ ਪਾਰਟੀ ਦਾ ਇੱਕ ਵਰਕਰ ਸੀਗਾ, ਉਹ ਪਿਛਲੇ ਦਿਨੀ ਉਹ ਸਾਨੂੰ ਵਿਛੋੜਾ ਦੇ ਗਿਆ ਤੇ ਉਹਦਾ ਭੋਗ ਸੀ, ਉੱਥੇ ਆਏ ਸੀ। ਤੇ ਅੱਜ ਅਸੀਂ ਇਹ ਨਾਲ ਹੀ ਇਹਨਾਂ ਨੇ ਇਹ ਪ੍ਰੋਗਰਾਮ ਰੱਖਿਆ ਸੀ ਤੇ ਅਸੀਂ ਦੂਰ ਆਏ ਹਾਂ ਵੀ ਚਲੋ ਇਹ ਵੀ ਨਾਲ ਕੰਮ ਹੋ ਜਾਊਗਾ, ਤੇ ਇਸ ਕਰਕੇ ਇਹ ਪ੍ਰੈਸ ਕਾਨਫਰੰਸ ਇਹ ਆ। ਤੇ ਬਾਕੀ ਜਿਹੜੀ ਹੋਰ ਕਈ ਮਸਲੇ ਆ ਪੰਜਾਬ ਦੇ ਜਿਹੜੇ ਉਹ ਉਹਨਾਂ 'ਤੇ ਵੀ ਹੈ ਕਿ ਜਿਹੜਾ ਇੱਕ ਸਰਨਾ ਸਾਹਿਬ ਕਹਿ ਰਹੇ ਕਿ ਸਾਡਾ ਇਹ ਅਕਾਲੀ ਦਲ ਵਾਰਸ ਪੰਜਾਬ ਨਾਲ ਸਮਝੌਤਾ ਹੋ ਰਿਹਾ, ਉਹ ਇਹ ਨਿਰਾਧਾਰ ਬੇਬੁਨਿਆਦ, ਕੋਈ ਉਹਨਾਂ ਨਾਲ ਸਾਡੀ ਕਦੀ ਵੀ ਸਰਨਾ ਸਾਹਿਬ ਨਾਲ ਸਾਡੀ ਕਦੀ ਕਿਸੇ ਪਰਿਵਾਰਕ ਮੈਂਬਰ ਦੀ, ਮੇਰਾ ਖਿਆਲ ਹੈ ਕਿ ਉਹਨਾਂ ਨਾਲ ਸਾਡਾ ਜਦੋਂ ਪਿਛਲੇ ਸਾਲ ਦਸੰਬਰ 'ਚ ਅਸੀਂ ਉੱਥੋਂ 2 ਸਾਲ ਪਹਿਲਾਂ ਉਹ ਤੇ ਦਿੱਲੀ ਉਹ ਮੁੰਡੇ ਨੂੰ ਗ੍ਰਿਫਤਾਰ ਕੀਤਾ ਸੀ ਤੇ ਉਦੋਂ ਸਰਨਾ ਸਾਹਿਬ ਆਏ ਸੀ, ਉਦੋਂ ਬਾਅਦ ਸਾਡੀ ਕਦੀ ਵੀ ਉਹਨਾਂ ਨਾਲ ਮੁਲਾਕਾਤ ਨਹੀਂ ਹੋਈ।
ਸਮਝੌਤਾ।
ਇਹ ਐਵੇਂ ਬੇਫਜ਼ੂਲ ਗੱਲਾਂ ਕੀਤੀਆਂ ਜਾ ਰਹੀਆਂ, ਇਹਨਾਂ ਦਾ ਕੋਈ ਆਧਾਰ ਨਹੀਂ।
ਜਥੇਦਾਰ ਜੀ, ਤੁਸੀਂ ਸੋਚਦੇ ਹੋ ਕਿ ਪੰਥਕ ਏਕਤਾ ਹੋਣੀ ਚਾਹੀਦੀ ਆ, ਕਿਹੜੇ ਆਧਾਰ ਤੇ ਹੋਣੀ ਚਾਹੀਦੀ ਹੈ?
ਪੰਥਕ ਏਕਤਾ ਤੇ ਜਿਹੜੇ ਪੰਥ ਨੂੰ ਮੰਨਣ ਵਾਲਿਆਂ ਦੀ ਹੋਣੀ ਚਾਹੀਦੀ ਹੈ ਨਾ, ਜਿਹੜੇ ਪੰਥ ਨੂੰ ਵੇਚਣ ਵਾਲੇ, ਪੰਥ ਦੀ ਬਰਬਾਦੀ ਕਰਨ ਵਾਲਿਆਂ ਨਾਲ ਏਕਤਾ ਨਹੀਂ ਹੋਣੀ ਚਾਹੀਦੀ। ਪੰਥ ਨੂੰ ਜਿਹੜੇ ਪੰਥ ਨੂੰ ਆਪਣੇ ਪੰਜਾਬ ਨੂੰ ਜਿਹੜੇ ਅੱਗੇ ਲਿਜਾਣਾ ਚਾਹ ਰਹੇ ਆ, ਚੰਗੀ ਸੋਚ ਵਾਲੇ, ਅਸੀਂ ਉਹਨਾਂ ਨਾਲ ਸਾਰਿਆਂ ਨਾਲ ਏਕਤਾ ਕਰਨ ਵਾਸਤੇ ਤਿਆਰ ਹਾਂ। ਪਰ ਜਿਹੜੇ ਹੁਣ ਬੇਅਦਬੀਆਂ ਦੇ ਦੋਸ਼ੀ ਆ, ਹੋਰ ਜੋ ਕੁਛ ਪੰਜਾਬ 'ਚ ਵਾਪਰਿਆ, ਉਹ ਉਹਨਾਂ ਘਟਨਾਵਾਂ ਉਹਨਾਂ ਨਾਲ ਕਿੱਦਾਂ ਕੋਈ ਸਾਂਝ ਹੋ ਸਕਦੀ?
ਕਿਹੜੀਆਂ ਕਿਹੜੀਆਂ ਧਿਰਾਂ ਜਿਹਨਾਂ ਨੂੰ ਤੁਸੀਂ ਮੰਨਦੇ ਹੋ ਕਿ ਇਹਨਾਂ ਸਾਡੀ ਏਕਤਾ ਹੋ ਸਕਦੀ ਹੈ, ਦੱਸ ਸਕਦੇ ਹੋ ਕਿਹੜੀਆਂ ਕਿਹੜੀਆਂ ਧਿਰਾਂ ਨੇ? ਇੱਕ ਤਾਂ ਤੁਸੀਂ ਬੇਅਦਬੀ ਦਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਤੇ ਲਾਇਆ, ਉਦੋਂ ਬਾਅਦ ਧਿਰਾਂ ਕਿਹੜੀਆਂ ਕਿਹੜੀਆਂ ਤੁਸੀਂ ਮੰਨਦੇ ਹੋ ਕਿ ਇਹਨਾਂ?
ਨਹੀਂ, ਮੈਂ ਸੋਚਦਾ ਕਿ ਜਿਹੜੀਆਂ ਵੀ ਕੋਈ ਪੰਜਾਬ ਜਾਂ ਪੰਥ ਨੂੰ ਪਿਆਰ ਕਰਨ ਵਾਲੇ ਲੋਕ ਆ, ਉਹ 'ਚ ਇਕੱਲਾ ਇਕੱਲਾ ਵੀ ਹੋਵੇ, ਕੋਈ ਵੀ ਹੋਵੇ, ਜਾਂ ਕੋਈ ਜਿੰਨਾ ਕੋਈ ਛੋਟੇ ਧੜੇ ਵੀ ਹੋਣ, ਅਸੀਂ ਸਾਰਿਆਂ ਨਾਲ ਹੀ ਸੰਪਰਕ ਕਰਾਂਗੇ। ਜਿਹੜੇ ਸਾਡੇ ਹਮ ਖਿਆਲੀ ਜਿੱਦਾਂ ਸਾਰੇ ਜਿਹੜੇ ਪੰਥ ਨੂੰ ਪੰਜਾਬ ਨੂੰ ਬਚਾਉਣਾ ਚਾਹ ਰਹੇ ਆ, ਉਹ ਚਾਹੇ ਕੋਈ ਪੰਜਾਬ ਦੀ ਕੋਈ ਪਾਰਟੀ ਹੋਵੇ ਜਾਂ ਕੋਈ ਵੀ ਹੋਵੇ, ਜਿਹੜਾ ਉਹਦੇ ਨਾਲ ਅਸੀਂ ਕਰ ਸਕਦੇ ਹਾਂ, ਇੱਕ ਖਾਲੀ ਨੈਸ਼ਨਲ ਪਾਰਟੀਆਂ ਨੂੰ ਛੱਡ ਕੇ।
ਅਕਾਲੀ ਦਲ ਪੁਨਰ ਸੁਰਜੀਤੀ ਵੱਲੋਂ ਤੁਹਾਡੀ ਕੰਪੇਨ ਦੇ ਵਿੱਚ ਵੀ ਉਦੋਂ ਆਏ ਸੀਗੇ, ਜਿਹੜੀ ਪਿੱਛੇ ਜੇ ਬਾਈ ਇਲੈਕਸ਼ਨ ਹੋਈ ਸੀਗੀ, ਉਹਨਾਂ ਨਾਲ ਕੀ ਸੰਭਾਵਨਾ ਹੈਗੀ ਹੈ ਤੁਹਾਡੀ?
ਨਹੀਂ, ਅਜੇ ਇੱਦਾਂ ਦੀ ਕੋਈ ਸੰਭਾਵਨਾ ਨਹੀਂ ਹੈਗੀ। ਠੀਕ ਹੈ ਕਿ ਸਮੇਂ ਤੋਂ ਬਾਅਦ 'ਚ ਅਜੇ ਇਲੈਕਸ਼ਨ 'ਚ ਵੀ ਥੋੜ੍ਹਾ ਲੰਮਾ ਸਮਾਂ ਵਾ ਤੇ ਅਸੀਂ ਆਪਣੇ ਤੌਰ 'ਤੇ ਕਰ ਰਹੇ ਹਾਂ, ਉਹ ਕਰ ਰਹੇ, ਜੋ ਨੇੜੇ ਜਾ ਕੇ ਦੇਖਾਂਗੇ ਕਿ ਉਦੋਂ 'ਚ ਕੀ ਹਾਲਾਤ ਆ, ਕਿਹੜੀਆਂ ਧਿਰਾਂ ਨੂੰ ਨੇੜੇ ਆ ਕੇ ਤੇ ਕੋਈ ਵਧੀਆ ਹੋ ਸਕਦਾ, ਪੰਜਾਬ ਨੂੰ, ਪੰਥ ਨੂੰ ਬਚਾਇਆ ਜਾ ਸਕਦਾ।
ਅੰਮ੍ਰਿਤਪਾਲ ਸਿੰਘ ਜੀ ਨੂੰ ਜਿੱਦਾਂ ਮੈਂਬਰ ਆਫ ਪਾਰਲੀਮੈਂਟ ਹੋਣ ਤੋਂ ਬਾਅਦ ਉਹਨਾਂ ਨੂੰ ਸਪੀਚ ਦੇਣ ਦੇ ਲਈ ਤੁਹਾਡੇ ਵੱਲੋਂ ਅੱਜ ਪਟੀਸ਼ਨ ਰੱਖੀ ਗਈ ਸੀ, ਉਸ ਦੇ ਵਿੱਚ ਕੀ ਰਿਹਾ?
ਇਹ ਉਹਦੇ ਬਾਰੇ ਮੈਨੂੰ ਅਜੇ ਪਤਾ ਨਹੀਂ ਗਾ ਕਿ ਕੋਰਟ 'ਚ ਕੀ।
ਨਹੀਂ, ਉਹ ਅਜੇ ਜੀ ਅੱਜ ਪੈਂਡਿੰਗ ਹੈ। ਅੱਜ ਸ਼ਾਮ ਤੱਕ ਅਦਾਲਤ ਕੀ ਆਰਡਰ ਕਰਦੀ ਹੈ, ਉਹਦੇ ਬਾਰੇ ਅਜੇ ਕਿਸੇ ਨੂੰ ਵੀ ਕੁਝ ਨਹੀਂ ਪਤਾ। ਅੱਜ ਬਹਿਸ ਹੋਈ ਹੈ।
ਕੀ ਕੁਛ ਰੱਖਿਆ ਗਿਆ ਸੀ ਇਹਦੇ ਵਿੱਚ ਤੁਹਾਡੇ ਵੱਲੋਂ?
ਉਹ ਜਿਹਦੇ ਰੱਖਿਆ ਗਿਆ ਪਾਰਲੀਮੈਂਟ ਸੈਸ਼ਨ 'ਚ ਬੋਲਣ ਦੀ ਪਰਮਿਸ਼ਨ ਦਿੱਤੀ ਜਾਵੇ, ਆਪਦੇ ਇਲਾਕੇ ਦੀ ਗੱਲ ਕਰਨੀ ਹੈ, ਜਿਹੜੇ ਫੰਡ ਨੇ ਰੁਕੇ ਹੋਏ ਨੇ ਉਹ ਲੋਕਾਂ ਤੇ ਲਾਉਣੇ ਨੇ, ਡਿਵੈਲਪਮੈਂਟ ਦੀ ਗੱਲ ਕਰਨੀ ਹੈ, ਇਹੀ ਗੱਲ ਆ ਉਸ ਦੇ ਵਿੱਚ।
ਤੇ ਇਹਦੇ ਰੋਕਿਆ ਕਿ ਕਿਸ ਗੱਲ ਨੂੰ ਜਾਂਦਾ ਕਿ ਤੁਹਾਨੂੰ ਕੀ ਲੱਗਦਾ ਕਿ ਵੀ ਕਿਹੜੀ ਕੌਣ ਇਸ ਨੂੰ ਬੈਕਫੁੱਟ ਕਰਦਾ ਹੈਗਾ?
ਪੰਜਾਬ ਸਰਕਾਰ ਨਹੀਂ ਚਾਹੁੰਦੀ ਕਿ ਉਹ ਕਰੈਕਟਰ ਪਾਰਲੀਮੈਂਟ 'ਚ ਆਵੇ। ਉਹ ਨਹੀਂ ਚਾਹੁੰਦੇ ਕਿ ਪਾਰਲੀਮੈਂਟ 'ਚ ਆ ਕੇ ਆਪਦੀ ਇਲਾਕੇ ਦੀ ਗੱਲ ਜਾਂ ਆਪਦੇ ਲੋਕਾਂ ਦੀ ਗੱਲ ਕਰੇ। ਉਹਨਾਂ ਨੂੰ ਇੱਕੋ ਹੀ ਡਰ ਹੈ ਕਿ ਅਗਰ ਇਹ ਕਰੈਕਟਰ ਇੱਕ ਵਾਰ ਪਾਰਲੀਮੈਂਟ 'ਚ ਬੋਲ ਗਿਆ ਤੇ 2027 ਦੇ ਜਿਹੜੇ ਫਰਵਰੀ ਦੇ ਇਲੈਕਸ਼ਨ ਨੇ, ਉਹ ਮੂਧੇ ਮੂੰਹ ਡਿੱਗੇਗੀ ਸਰਕਾਰ।
ਆ ਜਾਣਾ।
ਬਾਪੂ, ਜਿਵੇਂ ਗੁਰੂ ਗ੍ਰੰਥ ਸਾਹਿਬ ਦੇ ਮਾਮਲੇ ਤੇ ਲਗਾਤਾਰ ਸਿਆਸਤ ਹੋ ਰਹੀ ਹੈ, ਤੁਹਾਨੂੰ ਕੀ ਲੱਗਦਾ ਪਿਆ ਕਿ ਇਸ ਤਰ੍ਹਾਂ ਸਿਆਸਤ ਨਹੀਂ ਹੋਣੀ ਚਾਹੀਦੀ, ਕਾਰਵਾਈ ਹੋਣੀ ਚਾਹੀਦੀ ਹੈ? 128 ਸਰੂਪ ਵਾਲਾ ਮਾਮਲਾ ਆਇਆ, ਉਸ ਤੋਂ ਬਾਅਦ ਮੁੱਖ ਮੰਤਰੀ ਦਾ ਬਿਆਨ ਆਇਆ ਕਿ ਉੱਥੋਂ ਸਰੂਪ ਬਰਾਮਦ ਹੋ ਗਏ, ਉਦੋਂ ਨਿਕਲਿਆ ਕੁਝ ਵੀ ਹੈ ਨਹੀਂ।
ਮੇਰਾ ਖਿਆਲ ਹੈ ਕਿ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਇਹਦੇ ਤੇ ਜਿਹੜੀਆਂ ਸਾਡੇ ਪੋਲੀਟੀਕਲ ਧਿਰਾਂ ਵਾ ਨਾ, ਉਹਦਾ ਸਿਆਸੀ ਫਾਇਦਾ ਉਠਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸਹੀ ਅਰਥਾਂ 'ਚ ਕੈਪਟਨ ਸਾਹਿਬ ਆਏ, ਉਦੋਂ ਉਹਨਾਂ ਨੇ ਕਿਹਾ ਕਿ ਬੇਅਦਬੀਆਂ ਦਾ ਅਸੀਂ ਕਰਾਂਗੇ ਕਮਿਸ਼ਨ, ਗੱਲ ਕਿਸੇ ਸਿਰੇ ਨਹੀਂ ਲੱਗੀ। ਉਦੋਂ ਬਾਅਦ 'ਚ ਆਮ ਆਦਮੀ ਪਾਰਟੀ ਵੀ ਆਈ ਸੀ, ਇਹਨਾਂ ਨੇ ਵੀ ਇਹ ਕਿਹਾ ਸੀ ਕਿ ਅਸੀਂ 24 ਘੰਟਿਆਂ ਦੇ ਵਿੱਚ ਵਿੱਚ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾ ਦੇਵਾਂਗੇ, ਅੱਗੇ ਕੋਈ ਇੱਦਾਂ ਦੀ ਗੱਲ ਨਹੀਂ ਹੋਊਗੀ। ਪਰ ਮੇਰਾ ਖਿਆਲ ਹੈ ਕਿ ਗੱਲ ਰੁਕ ਹੀ ਨਹੀਂ ਰਹੀ। ਇਹ ਮੇਰਾ ਖਿਆਲ ਹੈ ਕਿ ਸਰਕਾਰ ਜਾਂ ਕੁਛ ਧਿਰਾਂ ਜਾਣਬੁੱਝ ਕੇ ਇਹ ਚੀਜ਼ਾਂ ਕਰਵਾਈਆਂ ਜਾ ਰਹੀਆਂ ਨੇ ਕਿ ਲੋਕ ਤਾਂ ਗੁਰੂ ਮਹਾਰਾਜ ਦਾ ਬਹੁਤ ਵੱਡਾ ਸਤਿਕਾਰ ਕਰਦੇ ਆ, ਪਰ ਇਹਨਾਂ ਦੇ ਪਿੱਛੇ ਕੋਈ ਸਾਜ਼ਿਸ਼ ਆ ਜਿਹੜੀ ਪੰਜਾਬ ਦੇ ਲੋਕਾਂ ਨੂੰ ਵੰਡਣ ਦੀ, ਲੋਕਾਂ ਚ ਦੰਗੇ ਫਸਾਦ ਕਰਾਉਣ ਦੀ ਜਿਹੜੀ ਇਹੋ ਜਿਹੀ ਸਾਜ਼ਿਸ਼ ਆ, ਜਿਹੜੀ ਮੇਰੇ ਖਿਆਲ ਹੈ ਕਿ ਪੰਜਾਬ ਦੇ ਲੋਕਾਂ ਨੂੰ ਸਿਰਤਾ ਨਾਲ, ਆਪਸੀ ਪ੍ਰੇਮ ਪਿਆਰ ਨਾਲ ਇਹ ਇਹੋ ਜਿਹੇ ਮਸਲੇ ਜਿਹੜੇ ਆ, ਇਹ ਸਭ ਤੋਂ ਵੱਡੀ ਤੇ ਅਣਗਹਿਲੀ ਸਾਡੀਆਂ ਜਿਹੜੀਆਂ ਸੰਸਥਾਵਾਂ ਦੇ ਮੁਖੀ ਸੀ, ਜਿਨ੍ਹਾਂ ਨੇ ਇਹਨਾਂ ਚੀਜ਼ਾਂ ਨੂੰ ਅੱਗੇ ਲੈ ਕੇ ਜਾਣਾ ਸੀ, ਲੋਕਾਂ 'ਚ ਇਹ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਵਾਸਤੇ ਲੋਕਾਂ ਦੇ ਮਨਾਂ 'ਚ ਜਿਹੜੀ ਗੱਲ ਪਹੁੰਚਾਉਣੀ ਸੀ, ਉਹ ਨਹੀਂ ਪਹੁੰਚਾ ਸਕੇ। ਉਦੋਂ ਬਾਅਦ 'ਚ ਦੇਖੋ, ਇਹ 2015 ਤੋਂ ਇਹ ਮਾਮਲਾ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਲਾਪਤਾ ਹੋਣ ਦਾ, ਉਹ ਵੀ ਕਿੰਨੇ ਚਿਰ ਤੋਂ ਚੱਲ ਰਿਹਾ। ਸ਼੍ਰੋਮਣੀ ਕਮੇਟੀ ਕਿਉਂ ਨਹੀਂ ਕੋਈ ਚੰਗੇ ਸਿਰ ਦੇ ਰਿਟਾਇਰਡ ਜੱਜਾਂ ਦੀ, ਹੋਰ ਵਕੀਲਾਂ ਦੀ ਮਦਦ ਲੈ ਕੇ ਕਿਉਂ ਨਹੀਂ ਸਹੀ ਤਰੀਕੇ ਨਾਲ ਪਹੁੰਚ ਸਕੀ ਵੀ ਕੌਣ ਹੈ ਦੋਸ਼ੀ ਇਹਦੇ 'ਚ, ਕਿ ਕਿਹਦੀ ਵਜ੍ਹਾ ਨਾਲ ਲਾਪਤਾ ਹੋਇਆ, ਕਿੱਥੇ ਗਏ ਆ? ਪਰ ਮੇਰਾ ਖਿਆਲ ਹੈ ਕਿ ਉਹ ਵੀ ਟਾਈਮ ਪਾਸ ਕੀਤਾ ਜਾ ਰਿਹਾ ਤੇ ਸਰਕਾਰ ਵੀ ਇੱਕ ਆ ਜੋ ਹੁਣ ਡਰਾਮੇਬਾਜ਼ੀ ਕੀਤੀ ਗਈ, ਉਹ ਚੋਂ ਨਿਕਲਿਆ ਕੱਖ ਨਹੀਂ। ਮੁੱਖ ਮੰਤਰੀ ਸਾਹਿਬ ਏਡੇ ਵੱਡੇ ਉੱਚੇ ਅਹੁਦੇ ਤੇ ਹੋਣ ਦੇ ਬਾਵਜੂਦ ਇੱਦਾਂ ਦੇ ਬਿਆਨ ਦਿੱਤੇ ਜੀ ਇਹ ਇੰਨੇ ਸਰੂਪ ਲੱਭ ਗਏ ਉੱਥੋਂ। ਉਹ ਜਿਹੜੀ ਉਹਨਾਂ ਦੀ ਪ੍ਰੈਸ ਕਾਨਫਰੰਸ ਦੇਖੀ ਕਿ ਉਹਨਾਂ ਕਹਿੰਦੇ ਕਿ ਸਾਡੇ ਕੋਲ ਸਾਰੀ ਤਰ੍ਹਾਂ ਦਾ ਰਿਕਾਰਡ ਹੈਗਾ ਕਿ ਅਸੀਂ ਕਿੱਥੋਂ ਇਹ ਲਏ ਆ, ਕਿ ਕਿੱਦਾਂ ਕਿੱਦਾਂ ਆਏ। ਤੇ ਮੇਰਾ ਖਿਆਲ ਹੈ ਕਿ ਬਹੁਤ ਹੀ ਇਹ ਇਸ ਚੀਜ਼ ਨੂੰ ਬੜਾ ਹਾਸੋਹੀਣਾ ਜਿਹਾ ਬਣਾਇਆ ਜਾ ਰਿਹਾ।
ਜਿਹੜਾ ਸਰਕਾਰ ਨੇ ਹੁਣ ਗੈਂਗਵਾਦ ਨੂੰ ਖਤਮ ਕਰਨ ਦਾ ਇੱਕ ਨਵਾਂ ਆਪਰੇਸ਼ਨ ਸ਼ੁਰੂ ਕੀਤਾ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਆਪਰੇਸ਼ਨ ਪ੍ਰਹਾਰ।
ਮੇਰਾ ਖਿਆਲ ਹੈ ਕਿ ਦੇਖੋ ਜੀ, 4 ਸਾਲ ਤੋਂ ਉੱਪਰ ਸਮਾਂ ਹੋ ਗਿਆ ਤੇ ਗੈਂਗਸਟਰਾਂ ਨੂੰ ਤੇ ਮੇਰਾ ਖਿਆਲ ਜਿਹੜੀਆਂ ਦੂਜੀਆਂ ਆਪੋਜੀਸ਼ਨ ਪਾਰਟੀਆਂ ਲਾ ਰਹੀਆਂ ਕਿ ਗੈਂਗਸਟਰਾਂ ਨੂੰ ਪ੍ਰਮੋਟ ਹੀ ਇਹ ਕਰ ਰਹੇ ਆ, ਗੈਂਗਸਟਰਾਂ ਦੇ ਨਾਂ ਤੇ ਇਲੈਕਸ਼ਨਾਂ ਜਿੱਤੀਆਂ ਜਾ ਰਹੀਆਂ।
ਹੂੰ ਹੂੰ
ਤੇ ਮੇਰਾ ਖਿਆਲ ਹੈ ਕਿ ਜੇ ਗੈਂਗਸਟਰਾਂ ਨੂੰ ਕਾਬੂ ਕਰਨਾ ਹੁੰਦਾ ਜਾਂ ਉਹਨਾਂ ਨੂੰ ਕੰਟਰੋਲ ਕਰਨਾ ਹੁੰਦਾ, ਲੋਕਾਂ ਨੂੰ ਰਾਹ ਦੇਣੀ ਹੁੰਦੀ, ਤੇ 4 ਸਾਲ ਦਾ ਸਮਾਂ ਨਹੀਂ ਚਾਹੀਦਾ। ਉਹ ਹੁਣ ਆ ਕੇ ਕਿਉਂ ਕੀਤਾ ਜਾ ਰਿਹਾ?
ਹੂੰ
ਇਹ ਉਦੋਂ ਤੋਂ ਹੀ ਕਿਉਂ ਨਹੀਂ ਇਹ ਕਾਰਵਾਈਆਂ ਹੋ ਰਹੀਆਂ? ਤੇ ਇੱਕ ਜਿਹੜਾ ਕਿ ਗੈਂਗਸਟਰਾਂ ਨੂੰ ਫੜ ਕੇ ਉਹਨਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾ ਬਣਾ ਕੇ ਮਾਰਨਾ, ਇਹ ਵੀ ਗਲਤ ਚੀਜ਼ ਹੈ ਕਿ ਉਹਨਾਂ ਦਾ ਖੋਜ ਖੋਰਾ ਮਿਟਾ ਦੇਣਾ ਵੀ ਇਹ ਕਰਵਾ ਕੌਣ ਰਿਹਾ।
ਹੂੰ ਇਹਦੇ ਪਿੱਛੇ ਮਨਸ਼ਾ ਕੀ ਹੈ ਸਰ, ਗੈਂਗਸਟਰਵਾਦ ਨੂੰ ਲੈ ਕੇ ਆਉਂਦਾ ਜੇ ਤੁਸੀਂ ਕਹਿ ਰਹੇ ਹੋ ਕਿ ਜੇ
ਇਸ ਕਰਕੇ ਉਹਨਾਂ ਦੇ ਤਹਿ ਤੱਕ ਪਹੁੰਚਣਾ ਚਾਹੀਦਾ ਹੈ ਕਿ ਜਿਹੜਾ ਵੀ ਬੰਦਾ, ਮੇਰਾ ਖਿਆਲ ਹੈ ਕਿ ਪੰਜਾਬ ਨੂੰ ਉਜਾੜਨ ਦੀ ਮਨਸ਼ਾ ਹੈ ਕਿ ਪੰਜਾਬ 'ਚ ਪੰਜਾਬ ਦੇ ਲੋਕ ਨਾ ਕੋਈ ਕਾਰੋਬਾਰੀ ਰਵੇ, ਉਹਨੂੰ ਫਿਰੌਤੀਆਂ ਦੀਆਂ ਧਮਕੀਆਂ, ਦੂਜੀਆਂ ਤੀਜੀਆਂ ਕਤਲੋਗਾਰਤ ਦੇ ਹਿਸਾਬ ਨਾਲ ਹੋ ਰਹੀ। ਕੋਈ ਵੀ ਚਾਹੁੰਦਾ ਹੈ ਕਿ ਇੱਥੇ ਮੈਂ ਰਹਿ ਕੇ ਕਰੂੰਗਾ ਕੀ? ਇਹ ਸਾਰੇ ਪੰਜਾਬ ਨੂੰ ਬਰਬਾਦ ਕਰਨ ਦੀ, ਪੰਜਾਬ ਨੂੰ ਖਾਲੀ ਕਰਨ ਦੀ ਇੱਕ ਸਾਜ਼ਿਸ਼ ਹੋ ਰਹੀ ਆ ਕਿ ਆਪਣੇ ਨੌਜਵਾਨਾਂ ਨੂੰ ਪਹਿਲਾਂ ਗੁੰਮਰਾਹ ਕਰਕੇ ਇੱਧਰਲੇ ਪਾਸੇ ਤੁਰਿਆ ਜਾਂਦਾ, ਫਿਰ ਉਹਨਾਂ ਕੋਲ ਆਪਣੇ ਲੋਕਾਂ ਨੂੰ, ਚੰਗੇ ਚੰਗੇ ਲੋਕਾਂ ਨੂੰ ਮਰਵਾਇਆ ਜਾ ਰਿਹਾ, ਵਪਾਰੀਆਂ ਨੂੰ ਮਰਵਾਇਆ ਜਾ ਰਿਹਾ, ਚੰਗੇ ਚੰਗੇ ਕੋਈ ਕਿਸਾਨਾਂ ਨੂੰ, ਜਿਹੜਾ ਵੀ ਕੋਈ ਦਿਖਦਾ ਕਿ ਥੋੜ੍ਹਾ ਠੀਕ ਆ, ਉਹਨੂੰ ਮਰਵਾ ਦਿੱਤਾ ਜਾਂਦਾ।
2027 ਦੇ ਇਲੈਕਸ਼ਨ ਆ ਰਹੇ ਨੇ, ਕਿ ਵਾਰਿਸ ਪੰਜਾਬ ਦੀ ਜਥੇਬੰਦੀ ਦੀ ਕਿਸ ਤਰੀਕੇ ਦੀ ਅਗਰ ਸਟ੍ਰੈਟਜੀ ਰਹੇਗੀ?
ਨਹੀਂ, ਅਸੀਂ ਤੇ ਪੂਰੀ ਤਿਆਰੀ 'ਚ ਹਾਂ ਜੀ। ਅਸੀਂ ਤੇ ਤਾਂ ਹੀ ਇਹ ਅਕਾਲੀ ਦਲ ਵਾਰਸ ਪੰਜਾਬ ਦਾ ਇੱਕੋ ਹੀ ਹੈ ਕਿ ਅਸੀਂ ਪੰਥ ਨੂੰ ਔਰ ਪੰਜਾਬ ਨੂੰ ਬੜੇ ਸਿਰ ਚੰਗੇ ਚੰਗੇ ਸਿਆਣੇ ਲੋਕਾਂ ਨੂੰ ਨਾਲ ਅਸੀਂ ਜੋੜ ਰਹੇ ਹਾਂ, ਲੈ ਰਹੇ ਹਾਂ, ਉਹਨਾਂ ਦੀ ਸਲਾਹ ਨਾਲ ਕਿ ਇਹਨੂੰ ਕਿੱਦਾਂ ਬਚਾਇਆ ਜਾ ਸਕਦਾ। ਕਿਉਂਕਿ ਜਿਹੜੇ ਇਹ ਧਾੜਵੀ ਆ, ਹੁਣ ਇਹ ਸਰਕਾਰ ਚੱਲ ਰਹੀ ਦਿੱਲੀ ਤੋਂ ਚੱਲ ਰਹੀ ਆ। ਪਹਿਲਾਂ ਵੀ ਇੱਥੇ ਦਿੱਲੀ ਦੇ ਇਸ਼ਾਰਿਆਂ ਤੇ ਹੀ ਸਰਕਾਰਾਂ ਚੱਲਦੀਆਂ ਰਹੀਆਂ ਤੇ ਉਹਨੇ ਪੰਜਾਬ ਦਾ ਜੋ ਹਾਲਾਤ ਬਣਾ ਦਿੱਤੇ ਅੱਜ ਪੰਜਾਬ 'ਚ ਅੱਜ ਕੋਈ ਵੀ ਮੇਰਾ ਖਿਆਲ ਹੈ ਕਿ ਜਿਹੜੇ ਪੰਜਾਬ ਦੇ ਵਾਸੀ ਉਹ ਤਾਂ ਕਿਤੇ ਛੱਡ ਕੇ ਨਹੀਂ ਜਾ ਸਕਦੇ, ਉਹਨਾਂ ਦੀ ਇਹ ਮਜਬੂਰੀ ਆ। ਨਹੀਂ ਤੇ ਇਦਾਂ ਦੇ ਹਾਲਾਤ ਬਣਦੇ ਪਤਾ ਨਹੀਂ ਕਿਹੜਾ ਬੰਦਾ ਘਰੋਂ ਨਿਕਲਿਆ, ਸ਼ਾਮ ਨੂੰ ਜਾਊਗਾ ਕਿ ਨਹੀਂ, ਆਪਣੇ ਘਰ ਪਹੁੰਚੂਗਾ ਕਿ ਨਹੀਂ। ਇਹ ਬਹੁਤ ਮੰਦਭਾਗੀਆਂ ਜਿਹੜੀਆਂ ਘਟਨਾਵਾਂ ਵਾਪਰ ਰਹੀਆਂ। ਅਸੀਂ ਤੇ ਉਹਨਾਂ ਨੌਜਵਾਨਾਂ ਨੂੰ ਵੀ, ਜਿਹੜੇ ਗੈਂਗਸਟਰ ਵੀ ਆ, ਉਹਨਾਂ ਨੂੰ ਵੀ ਅਪੀਲ ਕਰਦੇ ਆ ਕਿ ਤੁਸੀਂ ਇਸ ਚੀਜ਼ ਤੋਂ ਬਾਹਰ ਨਿਕਲ ਕੇ ਆਪਣੇ ਪੰਜਾਬ ਦੀ, ਪੰਥ ਦੀ ਜਿਹੜੀ ਚੰਗੀ ਸੋਚ ਨੂੰ ਅੱਗੇ ਲੈ ਕੇ ਆਓ, ਨਾ ਇਹੋ ਜਿਹੇ ਆਪਾਂ ਕਾਰਨਾਮੇ ਕਰੀਏ ਜਿਹਦੇ ਨਾਲ ਪੰਜਾਬ ਵੀ ਬਦਨਾਮ ਹੋ ਰਿਹਾ, ਸਾਡੀ ਕੌਮ ਵੀ ਬਦਨਾਮ ਹੋ ਰਹੀ ਹੈ।
ਸਰਕਾਰ ਨੇ ਤਾਂ ਇੱਕ ਐਫੀਡੇਵਿਟ ਦਿੱਤਾ ਸੀ ਵੀ ਕਹਿੰਦੇ ਜੇ ਕੋਰਟ ਦੇ ਵਿੱਚ ਜੇ ਅੰਮ੍ਰਿਤਪਾਲ ਸਿੰਘ ਬਾਹਰ ਆ ਗਏ ਤਾਂ ਪੰਜਾਬ ਨੂੰ ਅੱਗ ਲੱਗ।
ਮੇਰਾ ਖਿਆਲ ਹੈ ਕਿ ਅੱਗ ਤੇ ਤੁਸੀਂ ਦੇਖੋ ਕਿ ਅੰਮ੍ਰਿਤਪਾਲ ਨੂੰ 3 ਸਾਲ ਹੋ ਗਏ ਅੰਦਰ ਬੈਠੇ ਨੂੰ, ਅੱਗ ਤੇ ਰੋਜ਼ ਹੀ ਪਤਾ ਨਹੀਂ ਕਿੰਨੇ ਕਿੰਨੇ ਲੋਕ ਨਸ਼ਿਆਂ ਨਾਲ ਮਰ ਰਹੇ ਆ, ਕਿੰਨੇ ਲੋਕ ਇੱਧਰ ਲੋਕਾਂ ਦੀਆਂ ਗੋਲੀਆਂ ਨਾਲ ਮਰ ਰਹੇ ਆ, ਕਿੰਨੇ ਲੋਕਾਂ ਕੋਲ ਫਿਰੌਤੀਆਂ, ਕਿੰਨੇ ਲੋਕ ਕਿੰਨੇ ਤੰਗੀ 'ਚ ਜੀ ਰਹੇ ਆ। ਮੇਰਾ ਖਿਆਲ ਹੈ ਕਿ ਅੰਮ੍ਰਿਤਪਾਲ ਜੇ ਇੱਥੇ ਹੁੰਦਾ ਤਾਂ ਸ਼ਾਇਦ ਇਹੋ ਜਿਹੇ ਅੱਜ ਜਿੱਦਾਂ ਦੇ ਹਾਲਾਤ ਇੱਦਾਂ ਦੇ ਨਾ ਹੁੰਦੇ, ਬਹੁਤ ਵਧੀਆ ਹੁੰਦੇ।